ਸਤਾਈ ਸੌ ਅੱਸੀ ਦੇ ਕਰੀਬ ਇਸ ਤਰ੍ਹਾਂ ਦੀਆਂ ਫੈਮਿਲੀ ਨੇ ਜਿਨ੍ਹਾਂ ਦੇ ਅ, ਦੋ ਪਤਨੀਆਂ ਨੇ ਜਾਂ ਦੋ ਤੋਂ ਵੱਧ ਪਤਨੀਆਂ ਨੇਗੀਆਂ, ਕਿ ਜੇਕਰ ਕਿਸੇ ਬੰਦੇ ਨੇ ਦੋ ਵਿਆਹ ਕਰਾਏ ਹੋਏ ਨੇਗੇ ਤਾਂ ਉਹਨੂੰ ਬਾਹਰਲਾ ਬੰਦਾ ਕੋਈ ਚੈਲੰਜ ਕਰ ਸਕਦਾ ਹੈ, ਆਂਢੀ ਗੁਆਂਢੀ, ਸਮਾਜ ਦੇ ਕੋਈ ਹਿੱਸੇ ਦਾ, ਕੋਈ ਆਰਗੇਨਾਈਜੇਸ਼ਨ ਵਾਲਾ ਜਾਂ ਕਿਸੇ ਨੂੰ ਕੋਈ ਇਤਰਾਜ਼ ਹੋਵੇ?
ਕੋਈ ਆਬਜੈਕਸ਼ਨ ਨਹੀਂ ਰੇਜ਼ ਕਰ ਸਕਦਾ ਸਟ੍ਰੇਂਜਰ, ਪਰ ਸਿਰਫ ਐਨੀ ਅਦਰ ਪਰਸਨ ਦੀ ਕੈਟਾਗਰੀ ਦੇ ਵਿੱਚ ਸਿਰਫ ਉਹੀ ਬੰਦਾ ਆਂਦਾ ਜਿਹਨੂੰ ਇੱਕ ਤੇ ਕੋਰਟ ਜਿਹੜੀ ਹੈਗੀ ਪਰਮਿਸ਼ਨ ਕਰ ਦਿੰਦੀ ਹੈ ਕਿ ਤੁਸੀਂ ਪਰਮਿਟ ਕਰੋ ਔਨ।
ਹੂੰ ਹੂੰ ਬਟ ਉਹਦੇ ਬਟ ਉਹਦੇ ਚ ਜੇ ਕਹੀਏ ਕਿ ਫਸਟ ਵਾਈਫ ਨੂੰ ਜਾਂ ਸੈਕੰਡ ਵਾਈਫ ਨੂੰ ਜੇਕਰ ਅ, ਉਹ ਰਾਜੀ ਨਹੀਂ ਹੁੰਦੀਆਂ ਤਾਂ ਵੀ ਕਰ ਸਕਦਾ ਹੈ?
ਨਹੀਂ ਜੀ, ਜੇ ਵਾਈਫ ਹੀ ਅਗਰੀਵਡ ਨਹੀਂ ਰਹੀ, ਸਪੋਜ਼ ਵਾਈਫ ਜਿਹੜੀ ਫਸਟ ਵਾਈਫ ਹੈ, ਸੈਕੰਡ ਦੇ ਤੇ ਆਪਾਂ ਗੱਲ ਹੀ ਨਹੀਂ ਕਰਨੀ। ਅਗਰੀਵਡ ਕੌਣ ਹੈ? First wife. Offence ਕਿਹਦੇ ਖਿਲਾਫ ਹੋਇਆ? ਫਸਟ ਵਾਈਫ ਦੇ ਖਿਲਾਫ। ਜੇ ਉਹ ਫਸਟ ਵਾਈਫ ਕੰਸੈਂਟ ਦਿੰਦੀ ਹੈ, ਠੀਕ ਹੈ, ਕਹਿੰਦੀ ਮੈਨੂੰ ਕੋਈ ਅਗਰੀਵਡਨੈਸ ਹੈਗੀ ਨਹੀਂ, ਕੋਈ ਗੱਲ ਨਹੀਂ, ਫੇਰ ਕੋਈ ਕੋਈ ਐਕਸ਼ਨ ਜਿਹੜਾ ਕੋਈ ਇਨੀਸ਼ੀਏਟ ਨਹੀਂ ਕਰ ਸਕਦਾ ਅੰਡਰ ਕ੍ਰਿਮੀਨਲ ਲਾਅ। ਸੈਕਿੰਡ ਲੇਡੀ ਨੇ ਵਿਆਹ ਕਰਾਇਆ, ਠੀਕ ਹੈ, ਉਹ ਕਹਿੰਦੀ ਹੈ ਠੀਕ ਹੈ, ਮੇਰੇ ਨਾਲ ਇਹ ਬੰਦੇ ਨੇ ਵਿਆਹ ਕਰਾਇਆ। ਉਸ ਤੋਂ ਬਾਅਦ ਉਹਦੀ ਸਪੋਜ਼ ਪਹਿਲੀ ਜਿਹੜੀ ਮੈਰਿਜ ਹੈ ਉਹ ਵੋਇਡ ਡਿਕਲੇਅਰ ਹੋ ਜਾਂਦੀ ਹੈ। ਜਿਹੜਾ ਬੰਦਾ ਕੰਟਰੈਕਟ ਕਰ ਰਿਹਾ ਸੈਕਿੰਡ ਮੈਰਿਜ, ਉਹ ਜਿਹੜਾ ਉਹਦੇ ਵਾਸਤੇ ਕੀ ਡੀਮੈਰਿਟ ਨੇ ਉਹਨੂੰ, ਜੇ ਉਹਦਾ ਅੱਗੇ ਸਪੋਜ਼ ਕੋਈ ਸੈਕਿੰਡ ਲੇਡੀ ਤੋਂ ਕੋਈ ਅੱਗੇ ਬੱਚੇ ਹੋ ਜਾਂਦੇ ਆ, ਕੋਈ ਇਸ਼ੂਜ਼ ਹੋ ਜਾਂਦੇ ਨੇ, ਉਹਨੂੰ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਪਰ ਮੇਨਟੇਨੈਂਸ ਦੇਣੀ ਪਏਗੀ ਫਸਟ ਵਾਈਫ ਦੇ ਬੱਚਿਆਂ ਨੂੰ ਵੀ ਉਹਦੇ ਵਾਸਤੇ।
ਅੱਛਾ, ਉਹਨੂੰ ਦੇਣਾ ਪਊਗਾ, ਬੱਚਿਆਂ ਨੂੰ ਦੇਣਾ ਪਊ।
ਹਾਂ, ਉਹ ਉਹਦੇ ਬੱਚੇ ਉਹਦੇ ਗਿਣੇ ਜਾਣਗੇ, ਲੇਡੀ ਨੂੰ ਕੁਝ ਨਹੀਂ ਮਿਲਣਾ, ਪਰ ਬੱਚੇ ਸਭ ਕੁਝ ਲੈ ਸਕਦੇ ਆ ਜੀ, ਪ੍ਰਾਪਰਟੀ 'ਚ ਸ਼ੇਅਰ ਵੀ ਲੈ ਸਕਦੇ ਆ, ਉਹ ਮੇਨਟੇਨੈਂਸ ਵੀ ਲੈ ਸਕਦੇ ਆ, ਕਿਉਂਕਿ ਉਹ ਉਹਦਾ ਲੀਗਲੀ ਫਾਦਰ ਹੈ। ਦੇਖੋ, ਜੇ ਹਸਬੈਂਡ ਹਿੰਦੂ ਆ ਨਾ, ਫੇਰ ਕਨਵਰਜਨ ਉਹਦੇ ਵਿੱਚ ਉਹਨੂੰ ਜਿਹੜਾ ਮੰਨੀ ਨਹੀਂ ਜਾਏਗੀ।
ਹੂੰ ਮੰਨੀ ਨਹੀਂ ਜਾਂਦੀ।
ਹਾਂ, ਜੇ ਵਾਈਫ ਸਪੋਜ਼ ਮੁਸਲਿਮ ਹੈ, ਠੀਕ ਹੈ ਨਾ, ਉਸ ਤੋਂ ਬਾਅਦ ਜਿਹੜਾ ਹੈਗਾ ਕਿ ਤੁਸੀਂ ਦੇਖੋ ਕਿ ਅੱਵਲ ਤੇ ਕਾਨੂੰਨ ਦੇ ਵਿੱਚ ਤੇ ਪ੍ਰੋਵੀਜ਼ਨ ਇਹਦੇ 'ਚ ਹੈ ਹੀ ਨਹੀਂ। ਜੇ ਹਿੰਦੂ ਲਾਅ ਦੀ ਆਪਾਂ ਗੱਲ ਕਰ ਰਹੇ ਹਾਂ, ਹਿੰਦੂ ਲਾਅ ਦੇ ਵਿੱਚ there is no concept of second wife. ਬੰਦਾ ਜਿਹੜਾ ਇਹ ਚੀਜ਼ ਦਾ ਬੈਨੀਫਿਟ ਨਹੀਂ ਲੈ ਸਕਦਾ ਕਿ ਮੈਂ ਮੁਸਲਿਮ ਦੇ ਵਿੱਚ ਚਲੇ ਜਾਂਦਾ ਤੇ ਮੈਂ ਉਹ ਲਾਅ ਦਾ ਫਾਇਦਾ ਲੈ ਲੈਂਦਾ।
ਹੂੰ
ਲਾਅ ਇੰਝ ਨਹੀਂ ਚੱਲਦਾ ਕਦੀ ਵੀ।
ਹੂੰ
ਜੇ ਤੁਸੀਂ ਬਾਈ ਬਰਥ ਹਿੰਦੂ ਹੋ, ਤੁਸੀਂ ਹਿੰਦੂ ਹੋ, ਬਾਅਦ ਚ ਕਨਵਰਟ ਕਰ ਰਹੇ ਹੋ, you Can't claim ਕਿ ਠੀਕ ਹੈ ਜੀ, ਹੁਣ ਇਸ ਐਂਡ ਤੇ ਤੁਸੀਂ ਕਹੋਗੇ ਕਿ ਮੈਂ ਯੂ ਐਸ ਏ ਚਲੇ ਜਾਂਦਾ, ਉੱਥੇ ਫੋਰਨਰਸ ਦਾ ਲਾਅ ਮੈਨੂੰ ਲੱਗ ਜਾਏਗਾ।
ਸਤਿ ਸ਼੍ਰੀ ਅਕਾਲ। ਅ, ਬੀਤੇ ਦਿਨਾਂ ਦੇ ਦੌਰਾਨ ਤੁਸੀਂ ਕਈ ਮਸਲੇ ਦੇਖੇ ਇਸ ਤਰ੍ਹਾਂ ਦੇ ਜਿਹੜੇ ਅ, ਹਾਲਾਂਕਿ ਉਹਦੇ 'ਚ ਵੱਡਾ ਜ਼ਿਕਰ ਸੀ ਅਰਮਾਨ ਮਲਿਕ ਦੀ ਫੈਮਿਲੀ ਦਾ। ਉਹਦੇ 'ਚ ਪੱਤਰਕਾਰਾਂ ਨੇ ਸਵਾਲ ਪੁੱਛੇ ਕਿ ਆਖਰ ਜੀ ਤੁਹਾਡੇ ਦੋ ਵਿਆਹ ਨੇ। ਹਾਲਾਂਕਿ ਅ, ਜੇ ਦੇਖਿਆ ਜਾਵੇ ਉਹਨਾਂ ਦੇ ਆਪਦੇ ਨਿੱਜੀ ਤੌਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੋ- ਅ, ਅ, ਵਿਰੋਧ ਨਹੀਂ ਹੈਗਾ, ਕੋਈ ਡਿਸਪਿਊਟ ਨਹੀਂ, ਪਰ ਲੋਕਾਂ ਨੇ ਇਸ ਚੀਜ਼ ਨੂੰ ਮੁੱਦਾ ਬਣਾਇਆ। ਫਿਰ ਸਵਾਲ ਨਿਕਲ ਕੇ ਇਹ ਆਇਆ ਕਿ ਆਖਰਕਾਰ ਜਿੱਥੇ ਵੀ ਅ, ਅ, ਦੋ ਦੋ ਵਿਆਹ ਹੋਏ ਹੋਏ ਨੇ, ਕਿਉਂਕਿ ਇੱਕ ਰਿਪੋਰਟ, ਮੀਡੀਆ ਰਿਪੋਰਟ ਸਾਹਮਣੇ ਆਈ ਸੀ ਹਰਿਆਣੇ ਤੋਂ, ਸਤਾਈ ਸੌ ਅੱਸੀ ਦੇ ਕਰੀਬ ਇਸ ਤਰ੍ਹਾਂ ਦੀਆਂ ਫੈਮਿਲੀ ਨੇ ਜਿਨ੍ਹਾਂ ਦੇ ਅ, ਦੋ ਪਤਨੀਆਂ ਨੇ ਜਾਂ ਦੋ ਤੋਂ ਵੱਧ ਪਤਨੀਆਂ ਨੇਗੀਆਂ। ਤਾਂ ਇਸ ਕਨਸੈਪਟ ਦੇ ਉੱਤੇ ਅੱਜ ਗੱਲ ਕਰਾਂਗੇ ਵੀ ਲੀਗਲੀ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਜਦੋਂ ਇਹ ਕਾਨੂੰਨ ਦੇ ਦਾਇਰੇ ਦੇ ਵਿੱਚ ਪੂਰਾ ਕਨਸੈਪਟ ਆਉਂਦਾ ਹੈ, ਉਹਦੇ 'ਚ ਕੀ ਜਾਇਜ਼ ਹੈ ਤੇ ਕੀ ਨਜਾਇਜ਼ ਹੈ। ਐਡਵੋਕੇਟ ਕਮਰਪਾਲ ਸਾਡੇ ਨਾਲ ਨੇ।
Kunwarpal ਜੀ, ਦੇਖੀਏ, ਪਹਿਲੀ ਗੱਲ ਤਾਂ ਇਹ ਵੀ ਜਿਹੜਾ ਇਹ ਕਨਸੈਪਟ ਚੱਲਦਾ ਹੈ, ਉਹਦੇ 'ਚ ਸਭ ਤੋਂ ਪਹਿਲੀ ਗੱਲ ਇਹ ਆਉਂਦੀ ਆ ਇਤਰਾਜ਼, ਜਿਵੇਂ ਅਰਮਾਨ ਮਲਿਕ ਨੂੰ ਕਈਆਂ ਨੇ ਪੁੱਛਿਆ, ਚਲੋ ਉਹ ਇੱਕ ਐਗਜ਼ਾਮਪਲ ਦੇ ਤੌਰ ਦੇ ਉੱਤੇ ਅ, ਦੇਖਿਆ ਲੋਕਾਂ ਨੇ ਮਾਮਲਾ ਕਿ ਜੇਕਰ ਕਿਸੇ ਬੰਦੇ ਨੇ ਦੋ ਵਿਆਹ ਕਰਾਏ ਹੋਏ ਨੇਗੇ ਤਾਂ ਉਹਨੂੰ ਬਾਹਰਲਾ ਬੰਦਾ ਕੋਈ ਚੈਲੰਜ ਕਰ ਸਕਦਾ ਹੈ, ਆਂਢੀ ਗੁਆਂਢੀ, ਸਮਾਜ ਦੇ ਕੋਈ ਹਿੱਸੇ ਦਾ, ਕੋਈ ਆਰਗੇਨਾਈਜੇਸ਼ਨ ਵਾਲਾ, ਜਾਂ ਕਿਸੇ ਨੂੰ ਕੋਈ ਇਤਰਾਜ਼ ਹੋਵੇ ਕਿ ਜੀ ਇਹਨੇ ਕਿਉਂ ਕਰਾਏ ਨੇ, ਜਦੋਂ ਕਿ ਉਹਦੀ ਫੈਮਿਲੀ ਦੇ ਵਿੱਚ ਕੋਈ ਡਿਸਪਿਊਟ ਨਾ ਹੋਵੇ?
ਦੇਖੋ, ਜਿੱਥੋਂ ਤੱਕ ਚੈਲੰਜ ਦੀ ਜੇ ਮੈਂ ਗੱਲ ਕਰਾਂ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਚੈਲੰਜ ਕੌਣ ਕਰ ਸਕਦਾ, ਕਿਹੜਾ ਨਹੀਂ ਕਰ ਸਕਦਾ, ਇਹਦੇ ਵਿੱਚ ਬੜਾ ਕਲੀਅਰ ਹੈ।
ਹੂੰ
ਦੋ ਸੌ ਉੱਨੀ ਦਫਾ ਹੈਗੀ ਆ ਆਪਣੀ ਬੀ ਐਨ ਡਬਲ ਐਸ ਦੀ।
ਹੂੰ
ਉਹਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਕਿ ਜਿਹੜੇ ਆਫੈਂਸਿਸ ਹੁੰਦੇ ਨੇ ਮੈਰਿਜਸ ਨੂੰ ਲੈ ਕੇ, ਉਹ ਕਿਹੜਾ ਕਿਹੜਾ ਬੰਦਾ ਉਹਨੂੰ ਇਨੀਸ਼ੀਏਟ ਕਰ ਸਕਦਾ।
ਹੂੰ
ਹੁਣ ਜੇ ਤੁਸੀਂ ਇਹ ਦੇਖੋ ਕਿ ਜਿਸ ਤਰ੍ਹਾਂ ਆਪਾਂ ਗੱਲ ਸਿਰਫ ਬਾਈਗੈਮੀ ਦੀ ਕਰੀਏ, ਬਾਈਗੈਮੀ ਦੇ ਵਿੱਚ ਜਿਹੜਾ ਹੈਗਾ ਮੇਨ ਜੇ ਅਗਰੀਵਡ ਹੁੰਦੀ ਹੈ ਵਾਈਫ, ਸਪੋਜ਼ ਜੇ ਤੇ ਹਸਬੈਂਡ ਅਗਰੀਵਡ ਹੈ, then only husband can do it, ਠੀਕ ਹੈ।
ਹੂੰ ਹੂੰ
ਜੇ ਉਹਦੇ 'ਚ ਵਾਈਫ ਅਗਰੀਵਡ ਹੋ ਜਾਂਦੀ ਹੈ ਸਪੋਜ਼, ਤੇ ਵਾਈਫ ਜਿਹੜਾ ਹੈਗਾ ਕਿ ਜੇ ਉਹਦੇ ਨਾਲ ਵਾਈਫ ਕਰ ਸਕਦੀ ਹੈ ਜਾਂ ਉਹਦਾ ਫਾਦਰ, ਮਦਰ, ਬ੍ਰਦਰ, ਸਿਸਟਰ, ਕੋਈ ਵੀ ਉਹਦਾ relative, he can do it.
ਹੂੰ
ਉਸ ਤੋਂ ਬਾਅਦ ਜਿਹੜਾ ਹੈਗਾ ਐਨੀ ਅਦਰ ਪਰਸਨ, ਇਹ ਨਹੀਂ ਹੈਗਾ ਕਿ ਕੋਈ ਨੇਬਰ ਕਰਦੇ, ਕੋਈ ਗੁਆਂਢੀ ਕਰਦੇ ਜਾਂ ਕੋਈ ਆਰਗੇਨਾਈਜੇਸ਼ਨ ਕਰਦੇ,
ਆਬਜੈਕਸ਼ਨ ਨਹੀਂ ਕਰ ਸਕਦਾ ਉਹ।
ਕੋਈ ਆਬਜੈਕਸ਼ਨ ਨਹੀਂ ਰੇਜ਼ ਕਰ ਸਕਦਾ ਸਟ੍ਰੇਂਜਰ।
ਹੂੰ
ਪਰ ਸਿਰਫ ਐਨੀ ਅਦਰ ਪਰਸਨ ਦੀ ਕੈਟੇਗਰੀ ਦੇ ਵਿੱਚ ਸਿਰਫ ਉਹੀ ਬੰਦਾ ਆਉਂਦਾ ਜਿਹਨੂੰ ਇੱਕ ਤੇ ਕੋਰਟ ਜਿਹੜੀ ਹੈਗੀ ਪਰਮਿਸ਼ਨ ਕਰ ਦਿੰਦੀ ਹੈ ਕਿ ਤੁਸੀਂ ਪਰਮਿਟ ਕਰੋ।
ਹੂੰ
ਦੂਸਰਾ, ਉਹ ਅਦਰ ਪਰਸਨ ਨੂੰ ਜਿਹੜਾ ਸ਼ੋਅ ਕਰਨਾ ਪਏਗਾ ਕਿ I am related to her either by blood, ਕੋਈ ਉਹਦਾ ਖੂਨੀ ਰਿਸ਼ਤਾ ਹੋਵੇ, ਜਾਂ
ਹੂੰ ਹੂੰ ਯਾਨੀ ਕਿ ਦੋਨੇ ਲੜਕੀਆਂ ਦੇ ਵਿੱਚੋਂ ਦਾ ਪਰਿਵਾਰ ਦਾ ਬੰਦਾ ਕੋਈ।
ਕੋਈ ਵੀ, ਮਤਲਬ ਐਨੀ ਅਦਰ ਪਰਸਨ ਜਿਹੜਾ ਉਹ ਜਿਹੜਾ ਸੈਕਿੰਡ ਵਾਈਫ ਹੈਗੀ ਹੈ, ਜਿਹੜੀ ਉਹਨੂੰ ਸੈਕਿੰਡ ਲੇਡੀ ਹੈ, ਉਹ ਉਹਦੇ ਨਾਲ ਰਿਲੇਟਡ ਹੋਣਾ ਚਾਹੀਦਾ ਬਾਈ ਥ੍ਰੀ ਵੇਜ਼। ਥ੍ਰੀ ਵੇਜ਼ ਕੀ ਨੇ?
ਹੂੰ
ਜਾਂ ਬਾਈ ਬਲੱਡ ਰਿਲੇਟਡ ਹੋਣਾ ਚਾਹੀਦਾ, ਜਾਂ ਬਾਈ ਮੈਰਿਜ, ਮਤਲਬ ਉਹਦਾ ਸਹੁਰਾ ਪਰਿਵਾਰ ਜਾਂ ਦੂਜੇ ਬੰਨੇ, ਠੀਕ ਹੈ, ਜਾਂ ਬਾਈ ਅਡੋਪਸ਼ਨ। ਇਹ ਤਿੰਨਾਂ ਜੇ ਕੈਟਾਗਰੀਜ਼ ਦੇ ਵਿੱਚ ਕੋਈ ਉਹ ਬੰਦਾ ਫਾਲ ਕਰਦਾ, ਫਿਰ ਉਹ ਕੋਰਟ ਦੀ ਪਰਮਿਸ਼ਨ ਲੈ ਕੇ ਉਹ ਜਿਹੜਾ ਇਨੀਸ਼ੀਏਟ ਕਰ ਸਕਦਾ ਔਨ।
ਬਟ ਉਹਦੇ ਬਟ ਉਹਦੇ ਚ ਜੇ ਕਹੀਏ ਕਿ ਫਸਟ ਵਾਈਫ ਨੂੰ ਜਾਂ ਸੈਕੰਡ ਵਾਈਫ ਨੂੰ ਜੇਕਰ ਅ, ਉਹ ਰਾਜੀ ਨਹੀਂ ਹੁੰਦੀਆਂ ਤਾਂ ਵੀ ਕਰ ਸਕਦਾ ਹੈ?
ਨਹੀਂ ਜੀ, ਜੇ ਵਾਈਫ ਹੀ ਅਗਰੀਵਡ ਨਹੀਂ ਰਹੀ, ਸਪੋਜ਼ ਵਾਈਫ ਜਿਹੜੀ ਫਸਟ ਵਾਈਫ ਹੈ, ਸੈਕਿੰਡ ਦੇ ਤੇ ਆਪਾਂ ਗੱਲ ਹੀ ਨਹੀਂ ਕਰਨੀ। ਅਗਰੀਵਡ ਕੌਣ ਹੈ? First wife. Offence ਕਿਹਦੇ ਖਿਲਾਫ ਹੋਇਆ? ਫਸਟ ਵਾਈਫ ਦੇ ਖਿਲਾਫ। ਜੇ ਉਹ ਫਸਟ ਵਾਈਫ ਕੰਸੈਂਟ ਦਿੰਦੀ ਹੈ, ਠੀਕ ਹੈ, ਕਹਿੰਦੀ ਮੈਨੂੰ ਕੋਈ ਅਗਰੀਵਡਨੈਸ ਹੈਗੀ ਨਹੀਂ, ਕੋਈ ਗੱਲ ਨਹੀਂ, ਫਿਰ ਕੋਈ ਕੋਈ ਐਕਸ਼ਨ ਜਿਹੜਾ ਕੋਈ ਇਨੀਸ਼ੀਏਟ ਨਹੀਂ ਕਰ ਸਕਦਾ ਅੰਡਰ ਕ੍ਰਿਮੀਨਲ ਲਾਅ।
ਹੁਣ ਇਹਦੇ 'ਚ ਸਵਾਲ ਇਹ ਹੁੰਦਾ, ਜਿਵੇਂ ਤੁਸੀਂ ਕਿਹਾ ਵੀ ਸੈਕੰਡ ਵਾਈਫ ਦੀ ਤਾਂ ਗੱਲ ਨਾ ਕਰੋ, ਦੂਜੀ ਪਤਨੀ ਦਾ ਕਾਨੂੰਨ ਦੀ ਡਾਇਰੀ ਦੇ ਵਿੱਚ ਕੋਈ ਸ਼ਬਦ ਹੈ?
ਜਿੱਥੋਂ ਤੱਕ ਆਪਣਾ ਹਿੰਦੂ ਲਾਅ ਹੈ ਜੀ, ਠੀਕ ਹੈ, ਉਹਦੇ ਵਿੱਚ ਕੋਈ ਇਹੋ ਜਿਹੇ ਵਰਡ ਨਹੀਂ ਹੈਗੇ ਵਿਚ ਕੈਨ ਸੇ ਕਿ there is a concept of second wife. Second wife ਦਾ ਕੋਈ ਕਨਸੈਪਟ ਜਿਹੜਾ ਹਿੰਦੂ ਲਾਅ ਦੇ ਵਿੱਚ ਸਟੈਂਡ ਹੀ ਨਹੀਂ ਕਰਦਾ, ਕਿਉਂਕਿ ਹਿੰਦੂ ਲਾਅ ਕਹਿੰਦਾ there can be only one wife.
ਹੂੰ
ਠੀਕ ਹੈ, ਇਸ ਤੋਂ ਵੱਧ ਕੋਈ ਵਾਈਫ ਹੋ ਹੀ ਨਹੀਂ ਸਕਦੀ।
ਪਰ ਇਹਦੇ 'ਚ ਜਦੋਂ ਆਮ ਤੌਰ 'ਤੇ ਕੁੜੀਆਂ ਦੀ ਕਈ ਵਾਰ ਅ, ਬਹਿਸ ਹੁੰਦੀ ਆ ਜਾਂ ਕਈ ਵਾਰ ਕਈ ਐਸੀ ਡਿਸਪਿਊਟ, ਫੈਮਿਲੀ ਡਿਸਪਿਊਟ ਦੇਖੇ ਨੇ, ਉਹਦੇ 'ਚ ਦੂਸਰੀ ਪਤਨੀ ਬੜੇ ਜ਼ੋਰ ਸ਼ੋਰ ਨਾਲ ਕਹਿ ਦਿੰਦੀ ਹੈ ਜੀ ਸਾਡੇ ਫੇਰੇ ਹੋਏ ਨੇ, ਸਾਡੇ ਮੰਦਿਰ 'ਚ ਵਿਆਹ ਹੋਇਆ, ਮੈਂ ਤਾਂ ਕਰਵਾ ਚੌਥ ਰੱਖਦੀ ਹਾਂ, ਯਾਨੀ ਕਿ ਤਮਾਮ ਉਹ ਰਸਮਾਂ ਨੇ ਜਿਹੜੀਆਂ ਅ, ਹਿੰਦੂ ਮੈਰਿਜ ਐਕਟ ਦੇ ਅਧੀਨ ਹੀ ਜੇ ਦੇਖਿਆ ਜਾਵੇ, ਫਿਰ ਸੈਕਿੰਡ ਵਾਈਫ ਜੇਕਰ ਕਿਸ- ਅ, ਕੋਈ ਹੈ, ਉਹ ਉਹਨੂੰ ਚੈਲੰਜ ਕਰ ਸਕਦੀ ਹੈ, ਉਹ ਕੋਈ ਰਾਈਟ ਉਹਦਾ ਬਣਦਾ ਕਿਸੇ ਤਰੀਕੇ ਨਾਲ?
ਦੇਖੋ, ਮੈਂ ਫੇਰ ਉਹੀ ਤੁਹਾਨੂੰ ਇੱਥੇ ਥੋੜ੍ਹਾ ਜਿਹਾ ਕਲੈਰੀਫਿਕੇਸ਼ਨ ਦਵਾਂਗਾ। There is no concept of second wife, ਸਭ ਤੋਂ ਪਹਿਲੇ। ਦੂਸਰੀ ਗੱਲ ਜਿਹੜੀ ਆਪਾਂ ਜਦੋਂ ਹਿੰਦੂ ਮੈਰਿਜ ਦੀ ਆਪਾਂ ਏ ਤੋਂ ਸ਼ੁਰੂ ਹੋ ਜਾਂਦੇ ਹਾਂ, ਸਟਾਰਟਿੰਗ ਕਿੱਥੋਂ ਹੁੰਦੀ ਹੈ?
ਹੂੰ
ਸਟਾਰਟਿੰਗ ਫੇਰਿਆਂ ਤੋਂ ਨਹੀਂ ਹੁੰਦੀ ਸਰ। ਸਟਾਰਟਿੰਗ ਉੱਥੋਂ ਇਹ ਹੁੰਦੀ ਹੈ ਕਿ ਸਭ ਤੋਂ ਪਹਿਲੀ ਕੰਡੀਸ਼ਨ ਦਫਾ ਪੰਜ ਪੜ੍ਹ ਲਓ ਹਿੰਦੂ ਮੈਰਿਜ ਐਕਟ ਦਾ, ਕਲੌਜ਼ ਵਨ ਦੇ ਵਿੱਚ ਲਿਖਿਆ ਕਿ ਕੋਈ ਸਪਾਊਸ ਲਿਵਿੰਗ ਨਹੀਂ ਹੋਣਾ ਚਾਹੀਦਾ। This is the first most condition ਕਿਸੇ ਵੀ ਵੈਲਿਡ ਹਿੰਦੂ ਮੈਰਿਜ ਦੀ।
ਹੂੰ
ਉਸ ਤੋਂ ਬਾਅਦ ਸਪਤਪਦੀ ਤੇ ਬਾਅਦ ਚ ਆਉਣੀ ਹੈ, ਜਾਂ ਹੋਰ ਉਹਦੀ ਏਜ ਜਾਂ ਉਹਦੀ ਹੋਰ ਕੋਈ status, degree of prohibited relationship 'ਚ ਤੇ ਨਹੀਂ ਹੈਗੀ, ਸਪਿੰਦਾਸ ਤੇ ਨਹੀਂ ਹੈਗੇ, ਇਹ ਸਾਰਾ ਕੁਝ ਬਾਅਦ ਚ ਵੇਖਣਾ।
ਹੂੰ
ਸਭ ਤੋਂ ਪਹਿਲੇ ਜਦੋਂ ਹਿੰਦੂ ਮੈਰਿਜ ਆਪਾਂ ਸਟਾਰਟ ਕਰਨੀ ਸੈਰੇਮਨੀ, ਸਭ ਤੋਂ ਪਹਿਲੇ ਆਪਾਂ ਇਹ ਵੇਖਣਾ ਕਿ ਉਹਦੀ ਕੋਈ ਲਿਵਿੰਗ ਵਾਈਫ ਜਾਂ ਲਿਵਿੰਗ ਹਸਬੈਂਡ ਤੇ ਨਹੀਂ ਹੈਗਾ।
ਹੂੰ
ਤੇ ਜੇ ਉਹਦਾ ਲਿਵਿੰਗ ਔਰ ਵਾਈਫ ਹਸਬੈਂਡ ਹੈਗਾ ਤੇ ਫਿਰ ਉਹ ਮੈਰਿਜ ਜਿਹੜੀ ਹੈ ਵੈਲਿਡ ਨਹੀਂ ਹੁੰਦੀ, ਉਹ ਦਫਾ ਗਿਆਰਾਂ ਥੱਲੇ ਵੋਇਡ ਗਿਣੀ ਜਾਂਦੀ ਹੈ।
ਬਟ ਇਹਦੇ 'ਚ ਦੇਖੀਏ ਲੋਕਾਂ ਨੇ ਬੜੀ ਬੜੀਆਂ ਉਮਰਾਂ ਕੱਟਤੀਆਂ ਅ, ਵਕੀਲ ਸਾਹਿਬ, ਜਦੋਂ ਅ, ਹਾਲਾਂਕਿ ਇਹਨੂੰ ਲੈ ਕੇ ਕਈ ਜਗ੍ਹਾ 'ਤੇ ਡਿਸਪਿਊਟ ਹੁੰਦਾ, ਕਈ ਜਗ੍ਹਾ 'ਤੇ ਨਹੀਂ ਹੁੰਦਾ। ਫਿਰ ਅ, ਅ, ਜੇ ਦੇਖਿਆ ਜਾਵੇ ਇਹਦੇ 'ਚ ਜਦੋਂ ਕੱਲ੍ਹ ਨੂੰ ਲੀਗਲੀ ਤੌਰ ਦੇ ਉੱਤੇ ਕਿਤੇ ਅ, ਕੋਈ ਸੈਪਰੇਸ਼ਨ ਹੁੰਦੀ ਹੈ, ਕਿਤੇ ਸਪੋਜ਼ ਕਰੋ ਕਿ ਜਿਵੇਂ ਆਮ ਤੌਰ ਦੇ ਉੱਤੇ ਤਾਂ ਜੇ ਕਹੀਏ ਕਿ ਕਿਸੇ ਦੀ ਇਕੱਲੀ ਵਾਈਫ ਹੈ, ਉਹਦੇ ਨਾਲ ਹੀ ਕੋਈ ਕਲੇਸ਼ ਹੋ ਜਾਂਦਾ, ਕੋਰਟ ਦੇ ਵਿੱਚ ਜਾਂਦੀ ਹੈ, ਉਦੋਂ ਬਾਅਦ 'ਚ ਉਹਨੂੰ ਖਰਚਾ ਲੱਗਦਾ, ਸੈਕਿੰਡ ਕੋਲ ਕੋਈ ਅਧਿਕਾਰ ਨਹੀਂ ਰਹਿੰਦਾ, ਫਿਰ ਉਹ ਦਾਇਰੇ ਕਿਸ 'ਚ ਆਊ ਜੇਕਰ ਕੱਲ੍ਹ ਨੂੰ ਕੋਰਟ 'ਚ ਜਾਂਦੀ ਵੀ ਆ ਜਾਂ ਅ, ਪੁਲਿਸ ਕੋਲ ਜਾਂਦੀ ਹੈ?
ਤੁਸੀਂ ਫਿਰ ਮੈਨੂੰ ਬਾਰ-ਬਾਰ ਉਹੀ ਚੀਜ਼ ਪੁੱਛਦੇ ਹੋ ਕਿ ਜਿਹੜੀ ਮੈਂ ਬਾਰ-ਬਾਰ ਕਲੈਰੀਫਾਈ ਕਰ ਚੁੱਕਿਆ ਕਿ there is no concept of second wife under Hindu law.
ਯਾਨੀ ਕਿ ਰਾਈਟ ਕੋਈ ਨਹੀਂ ਉਹਦੇ ਕੋਲ। ਹੂੰ
ਜਦੋਂ ਵਾਈਫ ਹੀ ਨਹੀਂ ਹੈਗੀ, ਸਪੋਜ਼ ਹੁਣ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਪਾਂ ਪਹਿਲੀ ਕੰਡੀਸ਼ਨ ਹੀ ਫੁੱਲਫਿਲ ਨਹੀਂ ਕੀਤੀ, ਲਿਵਿੰਗ ਹਸਬੈਂਡ ਔਰ ਲਿਵਿੰਗ ਵਾਈਫ, ਠੀਕ ਹੈ, ਉਹ ਫਿਰ ਵੈਲਿਡ ਮੈਰਿਜ ਹੀ ਨਹੀਂ ਰਹੀ।
ਹੂੰ ਹੂੰ
ਉਹ ਜਿਹੜੀ ਦਫਾ ਗਿਆਰਾਂ ਦੇ ਵਿੱਚ ਮੈਰਿਜ ਜਦੋਂ ਵੋਇਡ ਹੋ ਗਈ, ਜਦੋਂ ਤੁਹਾਡੀ ਮੈਰਿਜ ਵੋਇਡ ਹੋ ਗਈ, ਫਿਰ ਤੁਸੀਂ ਉਹਦਾ ਵਾਈਫ ਦਾ ਦਰਜਾ ਤੁਹਾਨੂੰ ਨਹੀਂ ਮਿਲਣਾ ਲੀਗਲੀ।
ਹੂੰ ਹੂੰ
ਤੁਹਾਡਾ ਲੀਗਲ ਸਟੇਟਸ ਇੱਕ ਵਾਈਫ ਦਾ ਨਹੀਂ ਹੋਏਗਾ, ਚਾਹੇ ਤੁਸੀਂ ਉਹਦੇ ਨਾਲ ਹੀ ਰਹਿ ਰਹੇ ਹੋ, ਚਾਹੇ ਤੁਸੀਂ ਉਹਦੇ ਤੋਂ ਅੱਡ ਰਹਿ ਰਹੇ ਹੋ, ਪਰ ਤੁਹਾਡਾ ਜਿਹੜਾ ਲੀਗਲ ਸਟੇਟਸ ਜਿਹੜਾ ਹੈਗਾ ਉਹ ਵਾਈਫ ਦਾ ਨਹੀਂ ਰਹੇਗਾ, ਨਾ ਹੀ ਤੁਹਾਨੂੰ ਕੋਈ ਰਾਈਟ ਮਿਲੇਗਾ ਉਹ ਸੈਕਿੰਡ ਲੇਡੀ ਨੂੰ ਔਨ this ground.
ਹੂੰ ਹੂੰ
ਹਾਂ, there are some exceptions. Suppose second lady ਨੇ ਵਿਆਹ ਕਰਾਇਆ, ਠੀਕ ਹੈ, ਉਹ ਕਹਿੰਦੀ ਹੈ ਠੀਕ ਹੈ ਮੇਰੇ ਨਾਲ ਇਹ ਬੰਦੇ ਨੇ ਵਿਆਹ ਕਰਾਇਆ, ਉਸ ਤੋਂ ਬਾਅਦ ਉਹਦੀ ਸਪੋਜ਼ ਪਹਿਲੀ ਜਿਹੜੀ ਮੈਰਿਜ ਹੈ ਉਹ ਵੋਇਡ ਡਿਕਲੇਅਰ ਹੋ ਜਾਂਦੀ ਹੈ। ਪਹਿਲੀ ਵਹੁਟੀ ਦੇ ਨਾਲ ਪਹਿਲੀ ਵਹੁਟੀ ਕੋਈ ਚੈਲੰਜ ਕਰ ਦਿੰਦੀ ਹੈ ਜਾਂ ਉਹਨੇ ਕੋਈ ਕੇਸ ਪਾ ਦਿੱਤਾ, ਜਦੋਂ ਉਹਦੀ ਫਸਟ ਮੈਰਿਜ ਵੋਇਡ ਡਿਕਲੇਅਰ ਹੋ ਗਈ, ਫਿਰ ਉਹ ਜਿਹੜੀ ਆ ਸੈਕਿੰਡ ਲੇਡੀ ਜਿਹੜੀ ਆ ਉਹ ਵਾਈਫ ਦੀ ਕੈਟੇਗਰੀ 'ਚ ਆਏਗੀ, ਫਿਰ ਉਹਦੀ ਮੈਰਿਜ ਜਿਹੜੀ ਆ ਆਟੋਮੈਟਿਕਲੀ ਵੈਲਿਡ ਹੋਏਗੀ।
ਜੇਕਰ ਪਹਿਲਾਂ ਵਾਲੀ
ਜੇ ਪਹਿਲੀ ਵੋਇਡ ਡਿਕਲੇਅਰ ਹੋ ਜਾਂਦੀ ਹੈ ਜਾਂ ਪਹਿਲੀ ਵੋਇਡ ਹੈ ਜਾਂ ਉਹ ਵੋਇਡ ਡਿਕਲੇਅਰ ਹੋ ਜਾਂਦੀ ਹੈ ਬਾਈ ਕੋਰਟ, ਕਿਉਂਕਿ ਆਪਾਂ ਕੋਰਟ 'ਚ ਵੀ ਜਾ ਸਕਦੇ ਹਾਂ ਦਫਾ ਗਿਆਰਾਂ ਥੱਲੇ।
ਹੂੰ ਹੂੰ ਹੂੰ
ਹੁਣ ਜਿਹੜੀ ਹੈਗੀ ਆ ਫ- ਜਿਹੜੀ ਫਸਟ ਵਾਈਫ ਹੈ, ਉਹ ਅਗਰੀਵਡ ਵਾਈਫ ਹੋਈ ਨਾ, ਉਹ ਉਹ ਜਿਹੜੀ ਹੈਗੀ ਆ ਸੈਕਿੰਡ ਜਿਹਦੇ ਨਾਲ ਕੰਟਰੈਕਟ ਕੀਤੀ ਹੈ, ਉਹ ਕੇਸ ਪਾ ਸਕਦੀ ਹੈ ਕਿ ਹਾਂ ਠੀਕ ਹੈ, ਦਫਾ ਗਿਆਰਾਂ ਦੀ ਪਟੀਸ਼ਨ ਪਾ ਸਕਦੀ ਹੈ ਕਿ ਇਹ ਜਿਹੜੀ ਇਹਦੀ ਮੈਰਿਜ ਜਿਹੜੀ ਹੈ ਸੈਕਿੰਡ ਹੈ, ਮੈਂ ਲਿਵਿੰਗ ਆ, ਮੈਂ ਇੱਥੇ ਮੌਜੂਦ ਹਾਂ, ਤੇ ਇਹਦੀ ਜਿਹੜੀ ਡਿਕਲੇਅਰ ਕਰੋ ਕਿ it is a void marriage, ਤੇ ਉਹ ਜਿਹੜੀ ਮੈਰਿਜ ਫਿਰ ਵੋਇਡ ਡਿਕਲੇਅਰ ਹੋ ਸਕਦੀ ਹੈ, ਹੋਏਗੀ।
ਹੂੰ ਹੂੰ ਉਹਦੀ ਸਾਰੀ ਉਮਰ ਅ, ਦੂਜੀ ਦਾ ਸਟੇਟਸ ਉਹੀ ਰਹਿੰਦਾ ਵੀ ਇੱਕ ਉਹ ਸਹਿਮਤੀ ਨਾਲ ਵੈਸੇ ਰਹਿ ਰਹੀ ਹੈ, ਬਟ ਉਹ ਆਪਦੇ ਮਨੋਂ ਸੋਚ ਸਕਦੀ ਹੈ, ਪਰ ਲੀਗਲ ਤਰੀਕੇ ਦੇ ਨਾਲ ਉਹਦਾ ਫਿਰ ਕਿਸੇ ਵੀ ਪ੍ਰਾਪਰਟੀ, ਕਿਸੇ ਵੀ ਪੈਸਾ, ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਰਾਈਟਸ ਨਹੀਂ ਰਹਿੰਦੇ ਹੈਗੇ।
ਦੇਖੋ, ਮਨੋਂ ਤੇ ਕੋਈ ਬੰਦਾ ਕੁਝ ਵੀ ਸੋਚ ਸਕਦਾ, ਮਨੋਂ ਤੇ ਕੋਈ ਕੁਝ ਵੀ ਕਹਿ ਸਕਦਾ, ਮੇਰਾ ਇਹ ਸਟੇਟਸ ਹੈ।
ਹੂੰ
ਸਪੋਜ਼ ਮੈਂ ਕਹਿ ਸਕਦਾ ਕਿ I am from this office, I am from this office, ਜਾਂ ਮੇਰਾ ਇਹ ਲੀਗਲ ਸਟੇਟਸ ਹੈ, ਇਹ ਮੇਰਾ ਕਰੈਕਟਰ ਹੈ।
ਹੂੰ ਹੂੰ
ਆਪਣੇ ਮਨੋਂ ਵਿਚਾਰ ਸਾਡੇ ਆਪਣੇ ਜਿਹੜਾ ਮਰਜ਼ੀ ਹੋ ਸਕਦੇ, ਪਰ ਇੱਕ ਲਾਅ ਇਹੋ ਜਿਹੀ ਚੀਜ਼ ਹੈ ਜਿਹੜਾ ਸਭ ਦੇ ਵਾਸਤੇ ਇੱਕ ਹੈ, ਕਿਉਂਕਿ ਲਾਅ ਮਨ ਮਨ ਦੇ ਨਾਲ ਨਹੀਂ ਚੱਲਦਾ, ਉਹ ਆਪਣੇ ਜਿਹੜਾ ਹੈਗਾ ਉਹ ਰੂਲ ਆਫ ਲਾਅ ਦੇ ਨਾਲ ਹੀ ਚੱਲਦਾ।
ਹੂੰ ਹੂੰ
ਤਾਂ ਰੂਲ ਆਫ ਲਾਅ ਇਹ ਕਹਿੰਦਾ ਕਿ ਐਵਰੀਬਡੀ, ਚਾਹੇ ਉਹ ਪੀਅਨ ਹੈ, ਚਾਹੇ ਉਹ ਟੌਪ ਮੋਸਟ ਬੰਦਾ, ਚਾਹੇ ਕੋਈ ਵੀ ਬੰਦਾ, ਉਹ ਕਹਿੰਦਾ ਕਿ ਲਾਅ ਮੈਂ ਤੇਰੇ ਵਾਸਤੇ ਇੱਕ ਹੀ ਹਾਂ।
ਹੂੰ
ਹੁਣ ਜਿਹੜੀ ਤੁਸੀਂ ਮੈਨੂੰ ਕੁਐਸਚਨ ਕੀਤਾ ਕਿ ਉਹਦਾ ਜਿਹੜਾ ਲੀਗਲ ਸਟੇਟਸ, ਜਿਹੜਾ ਹੱਕ ਹਕੂਕ ਜਿਹੜੇ ਹੈਗੇ ਨੇ, ਇਹਦਾ ਉਹਨਾਂ ਨੂੰ ਡੀਮੈਰਿਟ ਕੀ ਹੋਏਗਾ, ਸੈਕਿੰਡ ਲੇਡੀ ਨੂੰ ਕੀ ਕੀ ਨੁਕਸਾਨ ਹੈ, ਕਿਉਂਕਿ ਉਹ ਮਨੋਵਿਗਿਆਨ 'ਚ ਰਹਿੰਦੀ ਹੈ ਕਿ ਮੈਂ ਤਾਂ ਸੈਕਿੰਡ ਹਾਂ।
ਹੂੰ ਹੂੰ ਕਿਉਂਕਿ ਬਹੁਤ ਬਹੁਤ ਸਾਰੀ ਕੁੜੀਆਂ ਨੂੰ ਇਹ ਪਤਾ ਨਹੀਂ ਲੱਗਦਾ, ਉਹਨਾਂ ਨੂੰ ਇਹ ਲੱਗਦਾ ਵੀ ਆਖਰ ਜੇਕਰ ਸਾਡੀ ਮੈਰਿਜ ਹੋ ਗਈ ਹੈ ਅ, ਰਸਮ ਰਿਵਾਜ ਦੇ ਨਾਲ, ਤਾਂ ਸ਼ਾਇਦ ਕਿਤੇ ਸਾਡਾ ਸਟੇਟਸ ਉਹੀ ਹੋ ਜਾਊ।
Yes, this is the problem, this is the illiterateness. ਮੈਂ ਕਹਾਂਗਾ ਕਿ ਅਨਪੜ੍ਹਤਾ ਹੈਗੀ ਹੈ ਕਿ ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ, ਉਹ ਆਪਣੇ ਆਪ ਨੂੰ ਟਰੀਟ ਕਰਨ ਲੱਗ ਪੈਂਦੇ ਆ ਕਿ ਹਾਂ ਜੀ ਠੀਕ ਹੈ ਜੀ, ਕਿ ਮੈਂ ਮੈਂ ਵੀ ਇੱਕ ਵਾਈਫ ਹਾਂ, ਪਰ ਲਾਅ ਦੇ ਅੰਦਰ she is not a wife. ਉਹਦਾ ਲੀਗਲ ਸਟੇਟਸ ਜਿਹੜਾ ਹੈਗਾ ਉਹ ਵਾਈਫ ਦਾ ਨਹੀਂ ਹੈਗਾ। ਉਹ ਜਿਹੜਾ ਰਾਈਟ ਟੂ ਮੇਨਟੇਨੈਂਸ ਹੈ, ਉਹ ਮੇਨਟੇਨੈਂਸ ਨਹੀਂ ਲੈ ਪਾਏਗੀ, ਕਿਉਂਕਿ ਉਹ ਵਾਈਫ ਦੀ ਕੈਟੇਗਰੀ 'ਚ ਹੀ ਨਹੀਂ ਆਉਂਦੀ।
ਹੂੰ
ਉਹ ਜੇ ਉਹਨੂੰ ਮੇਨਟੇਨੈਂਸ ਨਹੀਂ ਮਿਲੇਗੀ ਤੇ ਉਹਨੂੰ ਉਹਦੇ ਰਾਈਟ ਨਹੀਂ ਮਿਲਣਗੇ, ਉਹਨੂੰ ਉਹਦਾ ਸਟੇਟਸ ਨਹੀਂ ਮਿਲੇਗਾ, ਤੇ ਫਿਰ ਦੱਸੋ ਸਾਰੀ ਜ਼ਿੰਦਗੀ ਉਹਦੇ ਨਾਲ ਰਹਿ ਕੇ, ਠੀਕ ਹੈ, ਤੇ ਉਹ ਉਹ ਲੇਡੀ ਨੇ ਕੁਛ ਨਹੀਂ ਖੱਟਿਆ, ਕਿਉਂਕਿ ਉਹ ਲੇਡੀ ਨੂੰ ਤੇ ਕੁਛ ਨਹੀਂ ਮਿਲਿਆ, ਨਾ ਉਹਨੂੰ ਪ੍ਰਾਪਰਟੀ 'ਚ ਸ਼ੇਅਰ ਮਿਲਣਾ, ਨਾ ਉਹਨੂੰ ਮੇਨਟੇਨੈਂਸ ਮਿਲਣੀ, ਨਾ ਉਹਨੂੰ legal status as a wife ਮਿਲਣਾ, ਉਹਦੀ ਮੈਰਿਜ ਵੀ ਵੋਇਡ ਹੀ ਰਹਿਣੀ ਹੈ।
ਚਾਹੇ ਕਿਸੇ ਤਰ੍ਹਾਂ ਦੇ ਸਬੂਤ ਪੇਸ਼ ਕਰੀ ਜਾਵੇ ਉਹ।
ਸਬੂਤ ਤੇ ਕੋਈ ਹੋ ਨਹੀਂ ਸਕਦਾ, ਕਿਉਂਕਿ ਸਬੂਤ ਤੇ ਉਹ ਇਹ ਪੇਸ਼ ਕਰੇਗੀ ਨਾ ਕਿ ਠੀਕ ਹੈ ਜੀ, ਕਿ there are some exceptions, ਬਾਈਗੈਮੀ ਨੂੰ ਐਕਸੈਪਸ਼ਨਸ ਹੈਗੀਆਂ ਨੇ ਕਿ ਸਪੋਜ਼ ਜਦੋਂ ਸੈਕਿੰਡ ਮੈਰਿਜ ਹੋਈ, ਉਹ ਕਹਿੰਦਾ ਕਿ ਠੀਕ ਹੈ ਜੀ, ਮੈਂ ਤਾਂ ਸੱਤ ਸਾਲ ਤੋਂ ਮੇਰੀ ਵਹੁਟੀ ਦੇਖੀ ਨਹੀਂ, ਹੈ ਨਾ।
ਹੂੰ
ਉਹ ਕਹਿ ਸਕਦਾ, ਉਹ ਕਹਿੰਦਾ ਕਿ ਠੀਕ ਹੈ ਜੀ, ਮੇਰੀ ਵਹੁਟੀ ਹੈਗੀ ਸੀ, ਫਸਟ ਵਾਈਫ ਹੈਗੀ ਸੀ, ਪਰ ਸੱਤ ਸਾਲ ਤੋਂ ਮੇਰੇ ਨਾਲ ਰਹਿ ਨਹੀਂ ਰਹੀ, ਮੈਨੂੰ ਪਤਾ ਹੀ ਨਹੀਂ ਉਹ ਕਿੱਥੇ ਹੈਗੀ ਹੈ, ਮੈਂ ਸੁਣਿਆ ਹੀ ਨਹੀਂ ਉਹਦੇ ਬਾਰੇ।
ਹੂੰ
ਤੇ ਫਿਰ ਉਹ ਲਾਅ ਉਹਨੂੰ ਪਰਮਿਟ ਕਰਦਾ, ਠੀਕ ਹੈ। ਫਿਰ ਤੁਸੀਂ ਉਹ ਕਹਿੰਦਾ ਕਿ ਲਾਅ ਕਹਿੰਦਾ ਕਿ ਫਿਰ ਤੁਸੀਂ ਉਹ ਸੈਕਿੰਡ ਲੇਡੀ ਨੂੰ ਇਹ ਫੈਕਟ ਦੱਸੋਗੇ ਸਪੈਸੀਫਿਕਲੀ ਕਿ ਦੇਖ ਬਈ ਕਿ ਮੇਰੀ ਫਸਟ ਵਾਈਫ ਹੈਗੀ ਸੀ, ਉਹ ਸੱਤ ਸਾਲਾਂ ਤੋਂ ਮੇਰੇ ਮੈਨੂੰ ਵਿਖੀ ਨਹੀਂ, ਮੈਨੂੰ ਪਤਾ ਹੀ ਨਹੀਂ ਹੈ ਕਿ ਉਹ ਹੈਗੀ ਵੀ ਹੈ ਕਿ ਨਹੀਂ।
ਹੂੰ ਤੇ ਨਾ ਹੀ ਬੇ- ਬੇਸ਼ੱਕ ਡਿਵੋਰਸ ਨਾ ਹੋਇਆ ਹੋਵੇ।
ਹਾਂ, ਬੇਸ਼ੱਕ ਡਿਵੋਰਸ ਨਾ ਹੋਇਆ ਹੋਵੇ, ਠੀਕ ਹੈ, ਪਰ ਸੱਤ ਸਾਲ ਦਾ ਟਾਈਮ ਪੀਰੀਅਡ ਹੈ ਜਿਹਦੇ ਵਿੱਚ ਮੰਨਿਆ ਜਾਂਦਾ ਕਿ ਜੇ ਸੱਤ ਸਾਲ ਆਪਾਂ ਕਿਸੇ ਬੰਦੇ ਨੂੰ ਵੇਖਦੇ ਨਹੀਂ ਆ, ਉਹਦੇ ਬਾਰੇ ਸੁਣਦੇ ਨਹੀਂ ਆ, ਫਿਰ ਲਾਅ ਦੇ ਵਿੱਚ ਉਹ ਇੱਕ ਪ੍ਰਜ਼ੰਪਸ਼ਨ ਜਿਹੀ ਆ ਜਾਂਦੀ ਹੈ ਕਿ ਉਹ ਬੰਦਾ ਹੁਣ ਹੈਗਾ ਹੀ ਨਹੀਂ, ਮਤਲਬ ਲਾਈਕ ਅ ਡੈਡ ਪਰਸਨ।
ਹੂੰ ਸੱਤ ਸਾਲ ਦਾ ਕੀ ਟਾਈਮ ਪੀਰੀਅਡ ਹੈ ਇਹ?
ਠੀਕ ਹੈ, ਕਿ ਉਹ ਹੈਗਾ ਹੀ ਨਹੀਂ, ਸੱਤ ਸਾਲ ਆਪਾਂ ਸੁਣਿਆ ਹੀ ਨਹੀਂ, ਤੇ ਫਿਰ ਉਹ ਐਕਸੈਪਸ਼ਨ ਦੇ ਅੰਦਰ ਆ ਸਕਦੀ ਕਿ ਨਹੀਂ ਜੀ, ਮੈਂ ਸੈਕਿੰਡ ਵਾਈਫ ਆ, ਮੇਰੀ ਮੈਰਿਜ ਵੈਲਿਡ ਹੈ।
ਹੂੰ
ਕਿਉਂ? ਕਿਉਂਕਿ ਇਹਦੀ ਫਸਟ ਵਾਈਫ ਜਿਹੜੀ ਹੈਗੀ ਆ, ਉਹ ਸੱਤ ਸਾਲਾਂ ਤੋਂ ਦਿਖੀ ਨਹੀਂ, ਉਹ ਸੱਤ ਸਾਲਾਂ ਤੋਂ ਸਾਡੇ ਸਾਹਮਣੇ ਆਈ ਨਹੀਂ, ਨਾ ਅਸੀਂ ਉਹਦੇ ਬਾਰੇ ਸੁਣਿਆ, ਠੀਕ ਹੈ ਨਾ?
ਹੂੰ ਹੂੰ
ਭਾਵੇਂ ਅੱਠਵੇਂ ਨੌਵੇਂ ਸਾਲ, ਭਾਵੇਂ ਬਾਅਦ ਦੇ ਵਿੱਚ, ਭਾਵੇਂ ਦਸ ਸਾਲਾਂ ਬਾਅਦ ਵਾਪਸ ਆ ਜੇ, ਪਰ at the time of second marriage ਜਦੋਂ ਹੋ ਰਹੀ ਹੈ, ਉਸ ਵੇਲੇ ਜੇ ਇਹ ਤੱਥ ਹੁੰਦਾ ਕਿ ਉਹ ਸੱਤ ਸਾਲਾਂ ਤੋਂ, ਉਹ ਡੇਟ ਤੋਂ ਪਹਿਲੇ ਸੱਤ ਸਾਲ ਉਹਨੂੰ ਨਹੀਂ ਸੁਣੀ, ਨਹੀਂ ਵੇਖੀ ਗਈ, ਤੇ ਫਿਰ ਲਾਅ ਦੇ ਵਿੱਚ ਪ੍ਰੋਵੀਜ਼ਨ ਹੈਗੀ ਆ, ਫਿਰ ਅਪਲਾਈ ਨਹੀਂ ਹੋਏਗਾ।
ਯਾਨੀ ਕਿ ਯਾਨੀ ਕਿ ਫਿਰ ਵੀ ਤੁਹਾਨੂੰ ਕੋਰਟ ਤੋਂ ਇੱਕ ਤਰ੍ਹਾਂ ਦੇ ਨਾਲ ਪਰਮਿਸ਼ਨ ਲੈ ਕੇ, ਕੋਰਟ ਦੇ ਵਿੱਚ ਇਹ ਸ- ਤਮਾਮ ਤੱਥ ਡਿਸਾਈਡ ਕਰਕੇ ਉਦੋਂ ਬਾਅਦ ਫਿਰ ਤੁਹਾਨੂੰ ਕਰਾਉਣੀ ਅ, ਅ, ਚਾਹੀਦੀ ਹੈ, ਜੇਕਰ ਕਿਸੇ ਨੇ ਕਰਾਉਣੀ ਵੀ ਹੈ ਸੈਕੰਡ ਮੈਰਿਜ, ਯਾਨੀ ਕਿ ਜੇ ਉਹਦਾ ਪੁਰਾਣਾ ਅ, ਕੋਈ ਅ, ਇਸ ਤਰ੍ਹਾਂ ਦੇ ਨਾਲ ਸ਼ੇਅਰ ਖਤਮ ਹੋ ਗਿਆ।
ਨਹੀਂ ਨਹੀਂ, ਕੋਰਟ ਚੋਂ ਨਹੀਂ ਕਰਾਉਣੀ ਪੈਣੀ ਜੀ, ਫਿਰ ਤੇ ਉਹਨੂੰ ਪਤਾ ਹੀ ਹੈ, ਉਹ ਉਹ ਉਹਨਾਂ ਨੇ ਡਿਸਕਲੋਜ਼ ਕਰਨਾ ਨਾ। ਉਹ ਕਾਨੂੰਨ ਦੀ ਜਿਹੜੀ ਇੱਕ ਸਾਡੀ ਜਿਹੜੀ ਪ੍ਰੈਫਰੈਂਸ ਹੈ, ਕਾਨੂੰਨ ਕਹਿੰਦਾ ਕਿ ਤੁਸੀਂ ਡਿਸਕਲੋਜ਼ ਕਰਨਾ ਹੈ ਫੈਕਟ ਕਿ ਸੱਤ ਸਾਲ ਤੁਸੀਂ ਤੁਹਾ- ਤੁਹਾਡੀ ਵਾਈਫ ਤੁਸੀਂ ਦੇਖੀ ਨਹੀਂ, ਨਾ ਉਹਦੇ ਬਾਰੇ ਸੁਣਿਆ, ਠੀਕ ਹੈ ਨਾ?
ਹੂੰ
ਹੁਣ ਇਹ ਕੇਸ ਦੇ ਵਿੱਚ ਹੈਗਾ ਤੇ ਫਿਰ ਸੈਕਸ਼ਨ ਬਿਆਸੀ ਜਿਹੜਾ ਹੈਗਾ ਬੀ ਐਨ ਐਸ ਨਵਾਂ, ਜਿਹੜਾ ਕਹਿੰਦਾ ਕਿ ਜੇ ਤੁਸੀਂ ਦੂਜਾ ਵਿਆਹ ਕਰਦੇ ਹੋ ਵਾਈਲ ਸਪਾਊਸ ਲਿਵਿੰਗ, ਤੇ ਉਹ ਬੀਇੰਗ ਅ ਵੋਇਡ ਮੈਰਿਜ ਇਹ ਤੁਹਾਡਾ ਆਫੈਂਸ ਗਿਣਿਆ ਜਾਏਗਾ ਤੇ ਸੱਤ ਸਾਲ ਦੀ ਸਜ਼ਾ ਹੈ ਇਹਦੇ ਵਿੱਚ।
ਹੂੰ ਹੂੰ
ਹਾਂ, ਜੇ ਤੁਸੀਂ ਕੰਸੀਲ ਕਰ ਜਾਂਦੇ ਹੋ ਫਸਟ ਮੈਰਿਜ ਦਾ ਫੈਕਟ, ਤੇ ਫਿਰ ਇਹ ਸਜ਼ਾ ਵੱਧ ਕੇ ਦਸ ਸਾਲ ਹੋ ਜਾਂਦੀ ਹੈ।
ਹੂੰ
ਹੁਣ ਮੈਂ ਤੁਹਾਨੂੰ ਇਹ 'ਚ ਦੱਸਦਾ ਵਾਂ ਕਿ ਇਹ ਜਿਹੜੇ ਮੈਂ ਡੀਮੈਰਿਟ ਇੱਕ ਵਾਈਫ ਦੇ ਤੇ ਦੱਸ ਦਿੱਤੇ ਸੈਕੰਡ ਲੇਡੀ ਦੇ, ਕਿ ਹਾਂ ਵੀ ਕਿ ਠੀਕ ਆ, ਉਹ ਮੇਨਟੇਨੈਂਸ ਨਹੀਂ ਲੈ ਸਕਦੀ, ਸ਼ੇਅਰ ਨਹੀਂ ਲੈ, ਉਹਦਾ ਇੱਕ ਸਟੇਟਸ ਹੀ ਨਹੀਂ ਹੈ ਵਾਈਫ ਦਾ ਕਾਨੂੰਨ ਦੇ ਅੰਦਰ।
ਹੂੰ
ਪਰ ਜਿਹੜਾ ਬੰਦਾ ਕੰਟਰੈਕਟ ਕਰ ਰਿਹਾ ਸੈਕੰਡ ਮੈਰਿਜ, ਉਹ ਜਿਹੜਾ ਉਹਦੇ ਵਾਸਤੇ ਕੀ ਡੀਮੈਰਿਟ ਨੇ? ਉਹਨੂੰ ਜੇ ਉਹਦਾ ਅੱਗੇ ਸਪੋਜ਼ ਕੋਈ ਸੈਕੰਡ ਲੇਡੀ ਤੋਂ ਕੋਈ ਅੱਗੇ ਬੱਚੇ ਹੋ ਜਾਂਦੇ ਆ, ਕੋਈ ਇਸ਼ੂਜ਼ ਹੋ ਜਾਂਦੇ ਨੇ, ਉਹਨੂੰ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਪਰ ਮੇਨਟੇਨੈਂਸ ਦੇਣੀ ਪਏਗੀ ਫਸਟ ਵਾਈਫ ਦੇ ਬੱਚਿਆਂ ਨੂੰ ਵੀ।
ਹੂੰ ਅੱਛਾ, ਉਹਨੂੰ ਦੇਣਾ ਪਊਗਾ, ਬੱਚਿਆਂ ਨੂੰ ਦੇਣਾ ਪਊਗਾ।
ਉਹਦੇ ਵਾਸਤੇ, ਹਾਂ, ਉਹ ਉਹਦੇ ਬੱਚੇ ਉਹਦੇ ਗਿਣੇ ਜਾਣਗੇ ਉਹ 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 ਬੰਦੇ ਦੇ।
ਅੱਛਾ, ਇਹ ਨਹੀਂ ਵੀ ਜੇ ਮੈਰਿਡ ਵੀ ਜੇ ਮੈਰਿਜ ਲੀਗਲ ਨਹੀਂ ਹੋਈ ਹੈਗੀ ਤਾਂ it means ਬੱਚਿਆਂ ਦੇ ਰਾਈਟ ਖਤਮ ਹੋ ਗਿਆ। ਅੱਛਾ, ਬੱਚਿਆਂ ਦੇ ਫਿਰ ਰਾਈਟ ਆ ਜਾਂਦਾ ਹੈਗਾ।
Yes, this is the thing ਕਿ ਲੇਡੀ ਨੂੰ ਕੁਝ ਨਹੀਂ ਮਿਲਣਾ, ਪਰ ਬੱਚੇ ਸਭ ਕੁਝ ਲੈ ਸਕਦੇ ਆ ਜੀ, ਪ੍ਰਾਪਰਟੀ 'ਚ ਸ਼ੇਅਰ ਵੀ ਲੈ ਸਕਦੇ ਆ, ਉਹ ਮੇਨਟੇਨੈਂਸ ਵੀ ਲੈ ਸਕਦੇ ਆ, ਕਿਉਂਕਿ ਉਹ ਉਹਦਾ ਲੀਗਲੀ ਫਾਦਰ ਹੈ, ਠੀਕ ਹੈ ਨਾ?
ਹੂੰ ਹੂੰ
ਤੇ ਉਹ ਭਾਵੇਂ ਅ, ਬੱਚੇ ਭਾਵੇਂ ਕਾਨੂੰਨ ਦੇ ਵਿੱਚ ਇਹ ਲਿਖਿਆ, ਭਾਵੇਂ ਲੈਜੀਟੀਮੇਟ ਨੇ, ਭਾਵੇਂ ਇਲੈਜੀਟੀਮੇਟ ਹੈ, ਭਾਵੇਂ ਕੋਈ ਵੀ ਨੇ, ਪਰ ਉਹ ਜਿਹੜਾ ਆਪਣਾ ਸ਼ੇਅਰ ਜਿਹੜਾ ਪ੍ਰਾਪਰਟੀ ਦੇ ਵਿੱਚ ਜਾਂ ਮੇਨਟੇਨੈਂਸ ਆਪਣੇ ਫਾਦਰ ਕੋਲੋਂ ਉਹ ਕਲੇਮ ਕਰ ਸਕਦੇ ਆ। ਤੇ it would be it will be a biggest demerit of contracting second marriage ਜਿਹਨੂੰ ਤੁਸੀਂ ਕਹਿ ਸਕਦੇ ਹੋ, ਹੈ ਨਾ?
ਹੂੰ ਹੂੰ ਹੂੰ
ਠੀਕ ਹੈ ਨਾ? ਪਰ ਸਾਨੂੰ ਇਹ ਇੱਥੇ ਮੈਂ ਤੁਹਾਡੇ ਚੈਨਲ ਰਾਹੀਂ ਦੇ ਜਿਹੜਾ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀਆਂ ਲੇਡੀਜ਼ ਨੇ, ਉਹਨਾਂ ਨੂੰ ਜਿਹੜਾ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਕਿ ਜੇ ਅਗਲੇ ਦੀ ਫਸਟ ਵਾਈਫ ਹੈਗੀ ਆ, ਲਿਵਿੰਗ ਹੈਗੀ ਆ, ਉਹਦੇ ਨਾਲ ਰਹਿੰਦੀ ਹੈ, ਤੇ ਸਾਡਾ ਜਿਹੜਾ ਹੱਕ ਹੈਗਾ, ਉਹ ਜਿਹੜਾ ਵਾਈਫ ਦਾ ਸਾਨੂੰ ਸਟੇਟਸ ਨਹੀਂ ਮਿਲੇਗਾ ਕਦੇ ਵੀ।
ਹੂੰ ਹੂੰ
ਤੇ ਇਹਦੇ ਨਾਲ ਤੁਹਾਡੇ ਜਿਹੜੇ ਕਾਨੂੰਨ ਦੇ ਅੰਦਰ ਹੱਕ ਹਕੂਕ ਵੀ ਤੁਹਾਡੇ ਖੋਏ ਜਾਣਗੇ ਤੇ ਇਹ ਚੀਜ਼ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ।
ਇੱਕ ਚੀਜ਼ ਹੋਰ ਦੱਸਿਓ, ਕੋਈ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਕਿਉਂਕਿ ਕਈ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਨੇਗੇ, ਅ, ਅ, ਜਿਹੜੀ ਫਸਟ ਮੈਰਿਜ ਆ ਉਹ ਹਿੰਦੂ ਮੈਰਿਜ ਐਕਟ ਦੇ ਅਧੀਨ ਹੁੰਦੀ ਹੈ, ਦੂਸਰੀ ਮੈਰਿਜ ਦੇ ਅ, ਸਮੇਂ ਬੰਦੇ ਧਰਮ ਕਈ ਬਦਲ ਲੈਂਦੇ ਨੇਗੇ ਕਿ ਚਲੋ ਦੂਸਰੀ ਜਗ੍ਹਾ ਤੇ ਅਲਾਓ ਹੈ। ਜਿਹੜੀ ਅ, ਅ, ਫ- ਅ, ਜਿਹੜੀ ਫਸਟ ਮੈਰਿਜ ਵਾਲੀ ਵਾਈਫ ਹੈ, ਉਹ ਉਹਨੂੰ ਫਿਰ ਵੀ ਚੈਲੰਜ ਕਰ ਸਕਦੀ ਹੈ?
ਦੇਖੋ, ਜੇ ਹਸਬੈਂਡ ਹਿੰਦੂ ਆ ਨਾ, ਫੇਰ ਕਨਵਰਜਨ ਉਹਦੇ ਵਿੱਚ ਉਹਨੂੰ ਜਿਹੜਾ ਮੰਨੀ ਨਹੀਂ ਜਾਏਗੀ।
ਹੂੰ ਮੰਨੀ ਨਹੀਂ ਜਾਂਦੀ।
ਹਾਂ, ਜੇ ਵਾਈਫ ਸਪੋਜ਼ ਮੁਸਲਿਮ ਹੈ, ਠੀਕ ਹੈ ਨਾ, ਉਸ ਤੋਂ ਬਾਅਦ ਜਿਹੜਾ ਹੈਗਾ ਕਿ ਤੁਸੀਂ ਦੇਖੋ ਕਿ ਅੱਵਲ ਤੇ ਕਾਨੂੰਨ ਦੇ ਵਿੱਚ ਤੇ ਪ੍ਰੋਵੀਜ਼ਨ ਇਹਦੇ 'ਚ ਹੈ ਹੀ ਨਹੀਂ। ਜੇ ਹਿੰਦੂ ਲਾਅ ਦੀ ਆਪਾਂ ਗੱਲ ਕਰ ਰਹੇ ਹਾਂ, ਹਿੰਦੂ ਲਾਅ ਦੇ ਵਿੱਚ there is no concept of second wife.
ਹੂੰ
ਬੰਦਾ ਜਿਹੜਾ ਇਹ ਚੀਜ਼ ਦਾ ਬੈਨੀਫਿਟ ਨਹੀਂ ਲੈ ਸਕਦਾ ਕਿ ਮੈਂ ਮੁਸਲਿਮ ਦੇ ਵਿੱਚ ਚਲੇ ਜਾਂਦਾ ਤੇ ਮੈਂ ਉਹ ਲਾਅ ਦਾ ਫਾਇਦਾ ਲੈ ਲੈਂਦਾ।
ਹੂੰ
ਲਾਅ ਇੰਝ ਨਹੀਂ ਚੱਲਦਾ ਕਦੀ ਵੀ।
ਹੂੰ
ਜੇ ਤੁਸੀਂ ਬਾਈ ਬਰਥ ਹਿੰਦੂ ਹੋ, ਤੁਸੀਂ ਹਿੰਦੂ ਹੋ, ਬਾਅਦ ਚ ਕਨਵਰਟ ਕਰ ਰਹੇ ਹੋ, you Can't claim ਕਿ ਠੀਕ ਹੈ ਜੀ, ਹੁਣ ਇਸ ਇੰਝ ਤੇ ਤੁਸੀਂ ਕਹੋਗੇ ਕਿ ਮੈਂ ਯੂ ਐਸ ਏ ਚਲੇ ਜਾਂਦਾ, ਉੱਥੇ ਫੋਰਨਰਸ ਦਾ ਲਾਅ ਮੈਨੂੰ ਲੱਗ ਜਾਏਗਾ।
ਹੂੰ
Nothing like that. ਇਹ ਕ੍ਰਿਮੀਨਲ ਲਾਅ ਦਾ ਇੱਕ ਬੇਸਿਕ ਲਾਅ ਹੈ। ਤੁਸੀਂ ਕੋਈ ਵੀ ਆਫੈਂਸ ਜਿਹੜਾ ਇੰਡੀਆ 'ਚ ਆਫੈਂਸ ਹੈ ਨਾ, ਤੁਸੀਂ ਬਾਹਰ ਜਾ ਕੇ ਵੀ ਨਹੀਂ ਕਰ ਸਕਦੇ, ਭਾਵੇਂ ਉਹ ਕੰਟਰੀ ਦੇ ਵਿੱਚ ਉਹ ਚੀਜ਼ ਆਫੈਂਸ ਨਹੀਂ ਹੈ।
ਹੂੰ
ਸਪੋਜ਼ ਯੂ ਐਸ ਏ ਦੇ ਵਿੱਚ ਦੋ ਵਿਆਹ ਕਰਾਉਣੇ ਆਫੈਂਸ ਨਹੀਂ ਹੈ, ਪਰ ਕੋਈ ਵੀ ਇੰਡੀਅਨ ਜਿਹੜੀ ਇੰਡੀਅਨ ਸਿਟੀਜ਼ਨਸ਼ਿਪ ਹੈ, ਉਹ ਬਾਹਰ ਜਾ ਕੇ ਵੀ ਉਹ ਲਾਅ ਦਾ ਫਾਇਦਾ ਨਹੀਂ ਲੈ ਸਕਦਾ।
ਹੂੰ
ਜੇ ਉਹ ਉੱਥੇ ਜਾ ਕੇ ਉਹ ਆਫੈਂਸ ਕਰ ਦਿੰਦਾ, ਉਹ ਕਹੇਗਾ ਨਹੀਂ ਜੀ, ਇੱਥੇ ਤੇ ਮੇਰਾ ਇੱਥੇ ਦਾ ਕਾਨੂੰਨ ਕਹਿੰਦਾ ਮੈਂ ਕਰ ਸਕਦਾ, ਪਰ ਨਹੀਂ, ਜੇ ਉਹਨੇ ਉੱਥੇ ਆਫੈਂਸ ਕਰਤਾ ਤੇ he can be tried in India for that offence as well.
ਇਹਦੇ 'ਚ ਫਿਰ ਜੇ ਕਹੀਏ ਕਿ ਬਹੁਤ ਸਾਰੇ ਲੋਕ ਅ, ਜਿਹੜਾ ਅ, ਪਿੱਛੇ ਜੇ ਮਾਮਲੇ ਸਾਹਮਣੇ ਲਿਵਿੰਗ ਦੇ ਆਏ ਮੈਰਿਡ ਲੋਕਾਂ ਦੇ, ਤਾਂ ਉਹ ਵੀ ਤਾਈਓ ਕਰਕੇ ਕਿਤੇ ਨਾ ਕਿਤੇ ਚੈਲੰਜ ਹੋਏ ਕਿ ਆਖਰ ਉਹ ਸ਼ਖਸ ਕਿਸੇ ਤਰ੍ਹਾਂ ਇਹ- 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 ਇਸ ਤਰ੍ਹਾਂ ਦੇ ਨਾਲ ਰਹਿ ਨਹੀਂ ਸਕਦਾ ਕਿ ਲਿਵਿੰਗ 'ਚ ਵੀ ਨਹੀਂ ਰਹਿ ਸਕਦਾ।
ਨਹੀਂ, ਲਿਵ ਇਨ ਦਾ ਕਨਸੈਪਟ ਹੀ ਵੱਖਰਾ ਜੀ।
ਹੂੰ
ਮੈਂ ਤੁਹਾਨੂੰ ਕੀ ਦੱਸਿਆ, ਵਾਈਫ ਦੀ ਕੰਸੈਂਟ ਹੋ ਜਾਣਾ, ਠੀਕ ਹੈ, ਜਦੋਂ ਉਹ ਅਗਰੀਵਡ ਨਹੀਂ ਰਹੀ, ਉਹਦਾ ਸਭ ਤੋਂ ਵੱਡਾ ਇੱਕੋ ਹੀ ਡੀਮੈਰਿਟ ਹੈਗਾ ਕਾਨੂੰਨ ਦੇ ਵਿੱਚ ਕਿ ਬੰਦੇ ਨੂੰ ਬਿਆਸੀ ਦਫਾ ਥੱਲੇ ਸਜ਼ਾ ਨਹੀਂ ਹੋ ਸਕਦੀ।
ਹੂੰ
ਬਿਆਸੀ ਕਹਿੰਦੀ ਹੈ ਕਿ ਜੇ ਤੁਸੀਂ ਲਿਵਿੰਗ ਵਾਈਫ ਦੇ ਵਿੱਚ ਤੁਸੀਂ ਬਾਈਗੇਮੀ ਦਾ ਆਫੈਂਸ ਕਰਦੇ ਹੋ, ਫਿਰ ਤੁਹਾਨੂੰ ਸੱਤ ਸਾਲ ਦੀ ਸਜ਼ਾ ਹੈ, ਕਿਉਂਕਿ ਇਹਨੂੰ ਨਾਨ ਕੋਗਨੀਜ਼ੇਬਲ ਬਣਾਇਆ ਗਿਆ ਤਾਂ ਕਿ ਪੁਲਿਸ ਵੀ ਇਹਦੇ 'ਚ ਕੋਈ ਕਾਰਵਾਈ ਨਾ ਕਰ ਪਾਏ ਸਿੱਧੀ ਡਾਇਰੈਕਟ।
ਹੂੰ
ਐਸ ਕਰਕੇ ਇਹਨੂੰ ਨਾਨ ਕੋਗਨੀਜ਼ੇਬਲ ਬਣਾਇਆ ਗਿਆ ਕਿ ਜੇ ਵਾਈਫ ਅਗਰੀਵਡ ਹੋਵੇ ਤੇ ਉਹ ਐਕਸ਼ਨ ਲੈ ਸਕਦੀ ਹੈ ਜਾਂ ਉਹਦੇ ਰਿਲੇਟਿਵਸ।
ਹੂੰ
ਜੇ ਉਹ ਨਹੀਂ ਲੈਂਦੇ ਨਾ, ਤੇ ਬਸ ਇਹਦਾ ਜੇ ਉਹ ਵਾਈਫ ਦੀ ਕੰਸੈਂਟ ਦਾ ਇੱਕੋ ਹੀ ਨੁਕਸਾਨ ਹੈ ਕਿ ਉਹ ਜਿਹੜਾ ਬੰਦੇ ਨੂੰ ਸਜ਼ਾ ਨਹੀਂ ਹੋ ਸਕਦੀ ਇਹਦੇ ਅੰਦਰ, ਮਤਲਬ proceeding initiate, criminal proceeding initiate ਨਹੀਂ ਹੋ ਸਕਦੀ ਜਦੋਂ ਤੱਕ ਕੋਈ ਉਹ ਉਹਦੇ ਬਾਰੇ ਕੰਪਲੇਂਟ ਨਾ ਕਰੇ।
ਓਕੇ। ਖੈਰ, ਕਿਉਂਕਿ ਅ, ਦੇਖੀਏ ਇਹ ਅ, ਵ- ਵੱਡੇ ਤੌਰ ਦੇ ਉੱਤੇ ਸਵਾਲ ਜਦੋਂ ਅ, ਉਦੋਂ ਉੱਠਦੇ ਨੇ ਜਦੋਂ ਕੋਈ ਇਸ ਤਰ੍ਹਾਂ ਦਾ ਮਸਲਾ ਸਾਹਮਣੇ ਆਉਂਦਾ, ਤਾਂ ਬਹੁਤ ਸਾਰੇ ਲੋਕ ਉਸ ਚੀਜ਼ ਨੂੰ ਲੈ ਕੇ ਸਰਚ ਵੀ ਕਰਦੇ ਨੇ, ਜਾਣਨਾ ਵੀ ਚਾਹੁੰਦੇ ਨੇ। ਤੇ ਸਭ ਤੋਂ ਵੱਡੇ ਤੌਰ ਤੇ ਦੇਖੀਏ ਤਾਂ ਹੁਣ ਤੱਕ ਅਜਿਹੇ ਕਈ ਮਾਮਲੇ ਕੋਰਟਾਂ ਦੇ ਵਿੱਚ ਆਏ ਨੇ ਜਦੋਂ ਕਿ ਅ, ਕਿਤੇ ਪ੍ਰਾਪਰਟੀ ਦੀ ਗੱਲ ਹੋਵੇ, ਪੈਸੇ ਦੀ ਗੱਲ ਹੋਵੇ, ਜਾਂ ਫਿਰ ਕਈ ਜਗ੍ਹਾ ਦੇ ਉੱਤੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਵੀ ਆਇਆ ਕਿ ਜਦੋਂ ਅ, ਉਸ ਸ਼ਖਸ ਦੀ ਡੈਥ ਹੋ ਗਈ ਜਾਂ ਇਨ ਕੇਸ ਉਹ ਕਿਤੇ ਮਿਸਪਲੇਸ ਹੋ ਜਾਂਦਾ ਹੈ, ਤਾਂ ਉਦੋਂ ਬਾਅਦ ਜਦੋਂ ਚੈਲੰਜ ਕਰਿਆ ਜਾਂਦਾ ਤਾਂ ਉਹਦੇ ਤੇ ਜਿਸ ਜਿਵੇਂ ਕਿ ਵਕੀਲ ਸਾਹਿਬ ਨੇ ਕਿਹਾ ਵੀ ਕਨਸੈਪਟ ਤਾਂ ਕੋਈ ਸੈਕੰਡ ਵਾਈਫ ਦਾ ਹੈ ਹੀ ਨਹੀਂ, ਬਟ ਜਦੋਂ ਮਾਮਲਾ ਕੋਰਟ 'ਚ ਜਾਂਦਾ ਤਾਂ ਸਾਰੇ ਰਾਈਟ ਨੇ ਜਿਹੜੇ ਉਹ ਉਸ ਪਹਿਲੀ ਲੇਡੀ ਦੇ ਹੁੰਦੇ ਨੇ ਜਿਹਦੇ ਨਾਲ ਅਸਲ ਤੌਰ ਤੇ ਉਹਦਾ ਵਿਆਹ ਹੋਇਆ ਹੁੰਦਾ, ਕਿਉਂਕਿ ਦੂਸਰਾ ਵਿਆਹ ਕਾਨੂੰਨ ਦੀ ਡਾਇਰੀ ਦੇ ਵਿੱਚ ਨਹੀਂ ਮੰਨਿਆ ਜਾਂਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।